ਆਮੀਨ। ਅੱਜ ਆਪਾਂ ਪਰਮੇਸ਼ਵਰ ਜੀ ਦੇ ਵਚਨ ਦੇ ਵਿੱਚੋਂ ਜਿਹੜੀ ਖਾਸ ਗੱਲ ਸਿੱਖਣੀ ਹੈ, ਉਹ ਹੈ ਅੱਜ ਅਸੀਂ ਸਿੱਖਾਂਗੇ ਕ੍ਰੋਧ ਦੇ ਬਾਰੇ ਵਿੱਚ। ਪਰਮੇਸ਼ਵਰ ਜੀ ਦਾ ਵਚਨ ਸਾਨੂੰ ਸਾਰੀਆਂ ਚੀਜ਼ਾਂ ਦੇ ਬਾਰੇ ਵਿੱਚ ਗਾਈਡ ਕਰਦਾ ਹੈ। ਸਾਡੀ ਜ਼ਿੰਦਗੀ ਦੇ ਵਿੱਚ ਕੁਝ ਵੀ ਇਹੋ ਜਿਹਾ ਨਹੀਂ ਆ ਜਿਹਦੇ ਬਾਰੇ ਵਿੱਚ ਪਰਮੇਸ਼ਵਰ ਦਾ ਵਚਨ ਸਾਨੂੰ ਕੁਝ ਨਾ ਸਿਖਾ ਰਿਹਾ ਹੋਵੇ, ਨਾ ਸਮਝਾ ਰਿਹਾ ਹੋਵੇ। ਇੱਥੋਂ ਤੱਕ ਕਿ ਸਾਡੀ ਜ਼ਿੰਦਗੀ ਦੇ ਜਿਹੜੇ ਪਰਸਨਲ, ਸਾਡੇ ਨਿੱਜੀ ਜਿਹੜੇ ਮਸਲੇ ਆ, ਉਹਨਾਂ ਮਸਲਿਆਂ ਦੇ ਉੱਤੇ ਵੀ ਪਰਮੇਸ਼ਵਰ ਦਾ ਵਚਨ ਸਾਨੂੰ ਜਿਹੜਾ ਆ ਉਹ ਸਮਝਾਉਂਦਾ ਆ, ਸਾਡੀ ਅਗਵਾਈ ਕਰਦਾ ਆ। ਹਾਲੇਲੂਇਆ। ਇਸ ਲਈ ਬਹੁਤ ਜ਼ਰੂਰੀ ਆ ਕਿ ਆਪਾਂ ਪਰਮੇਸ਼ਵਰ ਦੇ ਵਚਨ ਨੂੰ ਪੜ੍ਹਦੇ ਰਿਹਾ ਕਰੀਏ, ਸੁਣਦੇ ਰਿਹਾ ਕਰੀਏ, ਕਿਉਂਕਿ ਪਰਮੇਸ਼ਵਰ ਦਾ ਵਚਨ ਸਾਨੂੰ ਗਿਆਨ ਬਖਸ਼ਦਾ ਆ। ਤੇ ਗਿਆਨ ਉਹ ਚਾਨਣ ਆ ਜਿਹੜਾ ਅਗਿਆਨਤਾ ਦੇ ਹਨੇਰੇ ਵਿੱਚੋਂ ਸਾਨੂੰ ਬਾਹਰ ਕੱਢਦਾ ਆ। ਹਾਲੇਲੂਇਆ। ਤੇ ਜਿਵੇਂ ਜਿਵੇਂ ਆਪਾਂ ਵਚਨ ਨੂੰ ਪੜ੍ਹਨ ਵਾਲੇ ਬਣਦੇ ਜਾਣਾ ਆ, ਤਿਵੇਂ ਤਿਵੇਂ ਹੀ ਆਪਾਂ ਗਿਆਨ ਵਿੱਚ ਵੱਧਦੇ ਜਾਣਾ ਆ। ਇਹੋ ਜਿਹੀਆਂ ਚੀਜ਼ਾਂ ਦਾ ਗਿਆਨ ਪਰਮੇਸ਼ਵਰ ਨੇ ਉਹਨਾਂ ਲੋਕਾਂ ਨੂੰ ਦਿੱਤਾ ਆ ਤੇ ਉਹਨਾਂ ਲੋਕਾਂ ਨੂੰ ਦੇ ਦੇਣਾ ਆ ਜਿਹੜੇ ਵਚਨ ਪੜ੍ਹਦੇ ਆ। ਜਿਹੜਾ ਗਿਆਨ ਧਰਤੀ ਦੇ ਗਿਆਨੀਆਂ ਕੋਲ ਹੈ ਨਹੀਂ, ਧਰਤੀ ਦੇ ਵਿਗਿਆਨੀਆਂ ਕੋਲ ਹੈ ਨਹੀਂ, ਇਹੋ ਜਿਹੇ ਭੇਤ ਪ੍ਰਭੂ ਨੇ ਆਪਣੇ ਵਚਨ ਪੜ੍ਹਨ ਤੇ ਸਮਝਣ ਵਾਲਿਆਂ ਉੱਤੇ ਪ੍ਰਗਟ ਕਰਨੇ ਆ, ਜਿਹੜੇ ਧਰਤੀ ਤੇ ਜੋਤਸ਼ੀਆਂ ਕੋਲ, ਸਿਆਣਿਆਂ ਕੋਲ, ਬਾਬਿਆਂ ਕੋਲ ਹੈ ਨਹੀਂ, ਜਿਹੜੇ ਸਿਰਫ ਅਕਾਲ ਪੁਰਖ ਪਰਮੇਸ਼ਵਰ ਨੂੰ ਭੇਤ ਪਤਾ ਆ। ਜਦੋਂ ਆਪਾਂ ਉਹਦੀ ਬਾਣੀ ਨੂੰ ਪੜਾਂਗੇ, ਸੁਣਾਂਗੇ, ਪਰਮੇਸ਼ਵਰ ਨੇ ਆਪਣੇ ਭੇਤ ਆਪਣੇ ਲੋਕਾਂ ਉੱਤੇ ਖੋਲ ਦੇਣੇ ਆ। ਹਾਲੇਲੂਇਆ। ਜਿਨ੍ਹਾਂ ਵਿੱਚੋਂ ਇੱਕ ਭੇਤ ਦੀ ਗੱਲ ਅੱਜ ਮੈਂ ਤੁਹਾਡੇ ਨਾਲ ਕਰਨੀ ਆ, ਸੁਣਨ ਨੂੰ ਬਹੁਤ ਅਜੀਬ ਆ, ਪਰ ਤੁਸੀਂ ਬੇਸ਼ੱਕ ਅੱਜ ਦੀ ਤਰੀਕ ਪਾ ਕੇ ਲਿਖ ਲਿਓ ਤੇ ਤੁਹਾਨੂੰ ਚੇਤਾ ਹੋਊਗਾ ਕਿ ਜਿਹੜੀ ਗੱਲ ਨੂੰ ਇਦਾਂ ਕਹਿ ਦਿੱਤਾ ਜਾਵੇ ਵੀ ਅੱਜ ਦੀ ਤਰੀਕ ਪਾ ਕੇ ਲਿਖ ਲਿਓ, ਅੱਜ ਤੱਕ ਪਰਮੇਸ਼ਵਰ ਦੇ ਭੈ ਵਿੱਚ ਰਹਿ ਕੇ ਗੱਲ ਕਹਿਨੀ ਆ, ਅੱਜ ਤੱਕ ਏਦਾਂ ਹੋਇਆ ਨਹੀਂ ਵੀ ਉਹ ਗੱਲ ਝੂਠੀ ਪੈ ਜੇ ਜਾਂ ਨਾ ਹੋਵੇ। ਕਿੰਨੇ ਜਣੇ ਗਵਾਹ ਗਵਾਹ ਜਾਂ ਗਵਾਹੀ ਪਾਉਂਦੇ ਇਸ ਗੱਲ ਦੇ? ਸਾਰੀ ਕਲੀਸਿਆ ਨੂੰ ਪਤਾ ਹੈ। ਤੇ ਅੱਜ ਫੇਰ ਤੋਂ ਮੈਂ ਕਹਿਨੀ ਆ ਵੀ ਤਰੀਕ ਪਾ ਕੇ ਲਿਖ ਲਿਓ, ਇਸ ਸਾਲ ਦੇ ਅਖੀਰ ਤੋਂ ਲੈ ਕੇ ਤੇ ਦੋ ਹਜ਼ਾਰ ਪੱਚੀ ਵਿੱਚ ਤੁਸੀਂ ਗੁੱਸੇ ਦਾ ਕਰਕੇ ਦੁਨੀਆ ਨੂੰ ਨਾਸ਼ ਹੁੰਦਾ ਦੇਖੋਗੇ।
ਸੁਣਨ ਵਾਲਿਆਂ ਨੂੰ ਇਹ ਏਦਾਂ ਨਹੀਂ ਲੱਗਦਾ ਵੀ ਜਿੱਦਾਂ ਕੋਈ ਇਹ ਕੋਈ ਵੱਡੀ ਗੱਲ ਨਹੀਂ ਆ, ਉਹਨਾਂ ਨੂੰ ਲੱਗਦਾ ਬਹੁਤ ਨਾਰਮਲ ਆ, ਗੁੱਸਾ ਦੁਨੀਆ ਨੂੰ ਕਿਵੇਂ ਨਾਸ਼ ਕਰ ਸਕਦਾ ਹੈ। ਪਰ ਇਹ ਨਿਊਕਲੀਅਰ ਬੰਬਾਂ ਨਾਲੋਂ ਵੀ ਜ਼ਿਆਦਾ ਡੇਂਜਰਸ ਚੀਜ਼ ਆ। ਇਹ ਸੱਚੀ ਗੱਲ ਆ, ਗੁੱਸੇ ਦਾ ਸਪਿਰਿਟ ਜਿਹੜਾ ਆ, ਤੁਸੀਂ ਇਸ ਸਾਲ ਦੇ ਅਖੀਰ ਤੋਂ ਲਾ ਕੇ ਤੁਸੀਂ ਦੋ ਹਜ਼ਾਰ ਪੱਚੀ ਵਿੱਚ ਬਹੁਤ ਲੋਕਾਂ ਦੇ ਉੱਤੇ ਹਾਵੀ ਹੁੰਦਾ ਦੇਖੋਗੇ। ਤੇ ਇਹਦੇ ਨਾਲ ਨਾਲ ਹੀ ਤੁਸੀਂ ਦੇਖੋਗੇ ਇੱਕ ਤਗੜੀ ਦੁਸ਼ਟ ਆਤਮਿਆਂ ਦੀ ਸੈਨਾ ਇਸ ਸੰਸਾਰ ਵਿੱਚ ਕੰਮ ਕਰਦਿਆਂ ਹੋਇਆਂ। ਹੁਣ ਵੀ ਬਹੁਤ ਦੁਸ਼ਟ ਆਤਮੇ ਕੰਮ ਕਰਦੇ ਆ, ਨੈਗੇਟਿਵ ਸ਼ਕਤੀਆਂ ਜਿਹੜੀਆਂ ਆ, ਬੁਰੀਆਂ ਚੀਜ਼ਾਂ ਬਹੁਤ ਕੰਮ ਕਰਦੀਆਂ ਆ, ਪਰ ਲਾ ਲਓ ਵੀ ਤਿੰਨ ਗੁਣਾ ਹੋ ਜੂਗੀਆਂ, ਸ਼ਾਇਦ ਇਸ ਤੋਂ ਵੀ ਜ਼ਿਆਦਾ। ਜਿਨ੍ਹਾਂ ਵਿੱਚੋਂ ਮਰੀਨ ਸਪਿਰਿਟਸ ਜਿਹੜੀਆਂ ਆ, ਉਹ ਸੁੱਕੀਆਂ ਥਾਵਾਂ ਤੇ ਕੰਮ ਕਰਨਗੀਆਂ। ਮਰੀਨ ਸਪਿਰਿਟਸ ਨੂੰ ਸਮਝਦੇ ਆ? ਸਮੁੰਦਰੀ ਸ਼ਕਤੀਆਂ ਆ, ਉਹ ਪਾਣੀਆਂ ਦੇ ਹੇਠਾਂ ਰਹਿਣ ਵਾਲੇ ਦੁਸ਼ਟ ਆਤਮੇ ਆ, ਪਾਣੀਆਂ 'ਚ ਰਹਿਣ ਵਾਲੇ ਦੁਸ਼ਟ ਆਤਮੇ। ਤੇ ਆਪਾਂ ਲੋਕੀ ਆ ਸੁੱਕੀਆਂ ਥਾਵਾਂ ਤੇ, ਮਤਲਬ ਇਦਾਂ ਦੀਆਂ ਥਾਵਾਂ ਤੇ ਰਹਿਣ ਵਾਲੇ। ਆਪਣੇ ਉੱਤੇ ਨਹੀਂ, ਉਹਨਾਂ ਉੱਤੇ ਜਿਨ੍ਹਾਂ ਦੇ ਉੱਤੇ ਪਰਮੇਸ਼ਵਰ ਦਾ ਹੱਥ ਨਹੀਂ ਆ। ਉਹਨਾਂ ਥਾਵਾਂ ਤੇ ਤੁਸੀਂ ਉਹਨਾਂ ਨੂੰ ਬਹੁਤ ਵੱਡਾ ਕੰਮ ਕਰਦਿਆਂ ਦੇਖੋਗੇ ਔਰ ਪਾਣੀ ਦੇ ਨਾਲ ਵੀ ਬਹੁਤ ਵੱਡਾ ਨੁਕਸਾਨ ਹੁੰਦਾ ਦੇਖੋਗੇ। ਜਿਨ੍ਹਾਂ ਵਿੱਚੋਂ ਗੁੱਸਾ ਸਭ ਤੋਂ ਵੱਡਾ ਨਾਸ਼ ਕਰਨ ਵਾਲੀ ਚੀਜ਼ ਹੋਊਗਾ। ਬਹੁਤ ਲੋਕੀ ਗੁੱਸੇ ਨਾਲ ਸੁਸਾਈਡ ਕਰਨਗੇ। ਸੁਸਾਈਡ ਦੀ ਰੇਟਿੰਗ ਬਹੁਤ ਜ਼ਿਆਦਾ ਵਧਣ ਵਾਲੀ ਹੈ। ਗੁੱਸੇ ਦਾ ਕਰਕੇ ਆਪਣੇ ਆਪ ਨੂੰ, ਆਪਣੇ ਟੱਬਰਾਂ ਨੂੰ ਸਾੜ ਲੈਣਗੇ, ਮਾਰ ਦੇਣਗੇ, ਪਤਾ ਨਹੀਂ ਕੀ ਕੁਛ ਕਰਨਗੇ, ਪਰ ਗੁੱਸਾ ਬਹੁਤ ਜ਼ਿਆਦਾ ਹਾਵੀ ਹੋਣ ਵਾਲਾ ਆ ਇਸ ਸਾਲ ਦੇ ਅਖੀਰ ਤੋਂ ਲੈ ਕੇ ਅਗਲੇ ਸਾਲ ਦੇ ਵਿੱਚ। ਤੇ ਵਚਨ ਦੇ ਵਿੱਚ ਲਿਖਿਆ ਆ, ਉਹ ਆਪਣਾ ਸ਼ਬਦ ਭੇਜ ਕੇ ਸਾਨੂੰ ਆਉਣ ਵਾਲੀ ਤਬਾਹੀ ਤੋਂ ਬਚਾਉਂਦਾ ਆ।
ਹਾਲੇਲੂਇਆ। ਜੇ ਅੱਜ ਉਹਨੇ ਸਾਨੂੰ ਐਡਵਾਂਸ ਦੇ ਵਿੱਚ ਇਹ ਸ਼ਬਦ ਦੇ ਦਿੱਤਾ ਆ, ਇਹ ਸਾਲ ਦਾ ਅਖੀਰ ਆਉਣ ਤੋਂ ਪਹਿਲਾਂ ਸਾਨੂੰ ਸ਼ਬਦ ਮਿਲ ਗਿਆ ਆ, ਇਹਦਾ ਮਤਲਬ ਪਰਮੇਸ਼ਵਰ ਦੀ ਇੱਛਾ ਆ, ਉਹ ਚਾਹੁੰਦਾ ਆ ਅਸੀਂ ਸਾਡਿਆਂ ਗੁੱਸਿਆਂ ਨੂੰ ਖਤਮ ਕਰੀਏ, ਕੰਟਰੋਲ ਵਿੱਚ ਕਰ ਲਈਏ, ਤਾਂ ਜੋ ਗੁੱਸੇ ਰਾਹੀਂ ਅਸੀਂ ਨਾਸ਼ ਨਾ ਹੋਈਏ। ਸੱਚੀ ਬਹੁਤ ਵੱਡੀਆਂ ਵੱਡੀਆਂ ਕੰਪਨੀਆਂ ਦਾ ਨੁਕਸਾਨ ਜਿਹਦੇ ਪਿੱਛੇ ਵਜ੍ਹਾ ਹੋਊਗੀ ਗੁੱਸਾ। ਵੱਡੇ ਕਾਰੋਬਾਰਾਂ ਦਾ ਨੁਕਸਾਨ ਜਿਹਦੀ ਵਜ੍ਹਾ ਹੋਊ ਗੁੱਸਾ। ਖੁਸ਼ਹਾਲ ਜੀਵਨ ਦਾ ਨੁਕਸਾਨ ਜਿਹਦੀ ਵਜ੍ਹਾ ਹੋਊ ਗੁੱਸਾ। ਆਪਣੇ ਆਪ ਦਾ ਕਤਲ ਜਿਹਦੀ ਵਜ੍ਹਾ ਹੋਊ ਗੁੱਸਾ। ਰਿਸ਼ਤਿਆਂ ਦਾ ਟੁੱਟਣਾ ਜਿਹਦੀ ਵਜ੍ਹਾ ਹੋਊ ਗੁੱਸਾ। ਅੱਜ ਵੀ ਗੁੱਸਾ ਬਹੁਤ ਤਬਾਹੀ ਮਚਾ ਰਿਹਾ ਆ, ਪਰ ਹਰ ਚੀਜ਼ ਦਾ ਇੱਕ ਪੀਕ ਲੈਵਲ ਹੁੰਦਾ ਆ, ਇਹਦਾ ਪੀਕ ਲੈਵਲ ਦੇਖੂਗੀ ਦੁਨੀਆ। ਸਿਰਫ ਇੰਡੀਆ ਵਿੱਚ ਨਹੀਂ, ਵਰਲਡ ਲੈਵਲ ਤੇ। ਇਸ ਲਈ ਹੁਣ ਤੋਂ ਹੀ ਜਿਨ੍ਹਾਂ ਨੂੰ ਬਹੁਤ ਗੁੱਸਾ ਆਉਂਦਾ ਆ, ਮੈਨੂੰ ਪਤਾ ਆ ਆਪਣੇ ਕੋਲੇ ਇਸ ਵੇਲੇ ਇੱਥੇ ਬਹੁਤ ਭੈਣ ਭਰਾ ਬੈਠੇ ਆ ਜਿਨ੍ਹਾਂ ਨੂੰ ਨਿੱਕੀਆਂ ਨਿੱਕੀਆਂ ਗੱਲਾਂ ਤੇ ਗੁੱਸਾ ਆ ਜਾਂਦਾ, ਬਿਨ ਮਤਲਬ ਤੋਂ ਵੀ ਆ ਜਾਂਦਾ, ਬਿਨਾਂ ਗੱਲ ਤੋਂ ਵੀ ਆ ਜਾਂਦਾ ਆ। ਉਹਨਾਂ ਨੂੰ ਹੁਣ ਤੋਂ ਹੀ ਮੈਡੀਟੇਸ਼ਨ ਕਰਨ ਦੀ ਬਹੁਤ ਜ਼ਰੂਰਤ ਆ। ਉਹਨਾਂ ਨੂੰ ਪਰਮੇਸ਼ਵਰ ਦੇ ਨਾਲ ਸਮਾਂ ਬਿਤਾਉਣ ਦੀ, ਆਪਣੇ ਆਪ ਨੂੰ ਸ਼ਾਂਤ ਕਰਨ ਦੀ ਬਹੁਤ ਜ਼ਿਆਦਾ ਜ਼ਰੂਰਤ ਆ, ਤਾਂ ਜੋ ਉਹ ਤੇ ਉਹਨਾਂ ਦੇ ਪਰਿਵਾਰ ਬਚਾਏ ਜਾ ਸਕਣ। ਜਦੋਂ ਗੁੱਸਾ ਆਉਂਦਾ ਆ, ਉਹ ਅਕਲ ਨੂੰ ਅੰਨ੍ਹਿਆ ਕਰ ਦਿੰਦਾ ਆ। ਇਨਸਾਨ ਦੀ ਸਮਝਣ ਦੀ ਸ਼ਕਤੀ ਖਤਮ ਹੋ ਜਾਂਦੀ ਆ। ਤੁਸੀਂ ਦੇਖੋ, ਜਦੋਂ ਇਨਸਾਨ ਨੂੰ ਗੁੱਸਾ ਆਉਂਦਾ ਆ, ਉਹ ਬੂਹੇ 'ਚ ਲੱਤ ਮਾਰਦਾ, ਉਹਨੂੰ ਲੱਗਦਾ ਜਿੱਦਾਂ ਬੂਹੇ ਨੂੰ ਵੀ ਪੀੜ ਹੋਣੀ ਆ। ਉਹ ਟੈਲੀਵਿਜ਼ਨ ਨੂੰ ਤੋੜਦਾ ਆ, ਇਦਾਂ ਲੱਗਦਾ ਜਿੱਦਾਂ ਟੈਲੀਵਿਜ਼ਨ ਵੀ ਉਹਦਾ ਦੁਸ਼ਮਣ ਆ। ਉਹ ਚੀਜ਼ਾਂ ਦੀ ਤੋੜ ਭੰਨ ਕਰਦਾ ਆ, ਘਰ ਦੇ ਜੀਆਂ ਨੂੰ ਮਾਰਦਾ ਕੁੱਟਦਾ ਆ, ਗੁੱਸੇ ਵਿੱਚ ਆਣ ਕੇ ਆਪਣੇ ਆਪ ਨੂੰ ਕੱਟਦਾ ਵੱਢਦਾ ਆ, ਆਪਣਾ ਨੁਕਸਾਨ ਕਰਦਾ ਆ। ਗੁੱਸੇ ਵਿੱਚ ਆਣ ਕੇ ਨਹਿਰਾਂ ਵਿੱਚ ਛਾਲਾਂ ਮਾਰਦੇ ਆ ਲੋਕੀ, ਜ਼ਹਿਰ ਪੀ ਲੈਂਦੇ ਆ ਗੁੱਸੇ ਵਿੱਚ ਆਣ ਕੇ, ਤਲਾਕ ਦੇ ਦਿੰਦੇ ਇੱਕ ਦੂਜੇ ਨੂੰ ਗੁੱਸੇ ਵਿੱਚ ਆਣ ਕੇ। ਪਰ ਗੁੱਸਾ ਜਦੋਂ ਖਤਮ ਹੁੰਦਾ ਆ, ਉਦੋਂ ਹੱਥ ਖਾਲੀ ਹੋ ਜਾਂਦੇ ਆ, ਫਿਰ ਉਦੋਂ ਹੱਥਾਂ ਵਿੱਚ ਕੁਛ ਨਹੀਂ ਰਹਿੰਦਾ।
ਪਛਤਾਵੇ ਦੇ ਬਿਨਾਂ ਤੇ ਵਿਨਾਸ਼ ਦੇ ਬਿਨਾਂ ਗੁੱਸਾ ਪਿੱਛੇ ਕੁਛ ਨਹੀਂ ਛੱਡਦਾ। ਗੁੱਸੇ ਵਿੱਚ ਮਰਨਾ ਕਿਸੇ ਸਮੱਸਿਆ ਦਾ ਹੱਲ ਨਹੀਂ ਹੁੰਦਾ। ਸੁਸਾਈਡ, ਆਤਮ ਹੱਤਿਆ ਬੁਜ਼ਦਿਲ ਲੋਕਾਂ ਦਾ ਕੰਮ ਆ। ਜੀਣਾ ਜ਼ਿੰਦਾ ਦਿਲੀ ਆ। ਸਮੱਸਿਆਵਾਂ ਦਾ ਸਾਹਮਣਾ ਕਰਨਾ, ਉਹਨਾਂ ਨਾਲ ਉਹਨਾਂ ਨਾਲ ਜੂਝਣਾ ਤੇ ਪਰਮੇਸ਼ਵਰ ਉੱਤੇ ਭਰੋਸਾ ਰੱਖ ਕੇ ਫਤਿਹ ਪਾਉਣਾ, ਇਹ ਜ਼ਿੰਦਾ ਦਿਲੀ ਆ। ਪਰ ਸਮੱਸਿਆ ਨੂੰ ਦੇਖ ਕੇ ਭੱਜਣਾ, ਡਰਨਾ ਤੇ ਸਮੱਸਿਆ ਨਹੀਂ ਮੁੱਕ ਸਕਦੀ ਇਹ ਸੋਚ ਕੇ ਆਪਣੇ ਆਪ ਨੂੰ ਖਤਮ ਕਰਨਾ ਬੁਜ਼ਦਿਲੀ ਆ। ਜੇਕਰ ਕੋਈ ਇਨਸਾਨ ਮਰ ਜਾਂਦਾ ਆ ਆਤਮ ਹੱਤਿਆ ਕਰਕੇ, ਕੀ ਪਿੱਛੋਂ ਕਰਜ਼ੇ ਖਤਮ ਹੋ ਜਾਂਦੇ ਆ? ਕੀ ਪਿੱਛੋਂ ਸਮੱਸਿਆਵਾਂ ਖਤਮ ਹੋ ਜਾਂਦੀਆਂ ਆ? ਸਿਰਫ ਉਹ ਇਨਸਾਨ ਖਤਮ ਹੁੰਦਾ ਆ, ਸਮੱਸਿਆਵਾਂ ਫੇਰ ਖੜੇ ਦੀਆਂ ਖੜੀਆਂ ਰਹਿੰਦੀਆਂ ਆ ਤੇ ਉਹ ਆਪਣੀਆਂ ਅਗਲੀਆਂ ਪੀੜ੍ਹੀਆਂ ਲਈ ਛੱਡ ਜਾਂਦਾ ਆ। ਪਰ ਉਹ ਕਿਉਂ ਇਦਾਂ ਕਰਦਾ? ਕਿਉਂਕਿ ਗੁੱਸਾ ਉਹਦੇ ਤੇ ਇੰਨਾ ਹਾਵੀ ਹੋ ਜਾਂਦਾ ਆ, ਉਹਦੀ ਸੋਚਣ ਸ਼ਕਤੀ ਖਤਮ ਹੋ ਜਾਂਦੀ ਆ। ਇੰਨਾ ਹਾਵੀ ਹੋ ਜਾਂਦਾ ਗੁੱਸਾ ਕਿ ਉਹਨੂੰ ਚੇਤਾ ਭੁੱਲ ਜਾਂਦਾ ਵੀ ਇਹ ਮੇਰੀ ਪਤਨੀ ਆ ਜਾਂ ਮੇਰਾ ਪਤੀ ਆ, ਕੋਈ ਗੱਲ ਨਹੀਂ, ਜੇ ਗਲਤੀ ਹੋ ਗਈ ਆ ਇਹਨੂੰ ਸੁਧਾਰਿਆ ਜਾ ਸਕਦਾ ਆ, ਜੇ ਕੋਈ ਸਮੱਸਿਆ ਆ ਇਹਦੇ ਚੋਂ ਨਿਕਲਿਆ ਜਾ ਸਕਦਾ, ਕਿਉਂਕਿ ਦੁਨੀਆ ਤੇ ਇਹੋ ਜਿਹਾ ਕੋਈ ਜਿੰਦਾ ਨਹੀਂ ਆ ਜਿਹਦੀ ਚਾਬੀ ਨਾ ਬਣੀ ਹੋਵੇ। ਪਰ ਉਹ ਇੱਕ ਦੂਜੇ ਤੋਂ ਛੁਟਕਾਰਾ ਪਾਉਣ ਦੇ ਲਈ ਤਲਾਕ ਕਰ ਲੈਂਦੇ ਆ ਜਾਂ ਇੱਕ ਦੂਜੇ ਨੂੰ ਖਤਮ ਕਰ ਦਿੰਦੇ ਆ। ਇੱਕ ਮਰ ਜਾਂਦਾ ਆ, ਦੂਜਾ ਜੇਲ੍ਹ 'ਚ ਚਲਿਆ ਜਾਂਦਾ ਤੇ ਬੱਚੇ ਅਨਾਥ ਹੋ ਕੇ ਰੁਲਦੇ ਆ, ਲੋਕਾਂ ਦੇ ਹੱਥਾਂ ਵੱਲ ਦੇਖਦੇ ਆ, ਰੋਟੀ ਨੂੰ ਤਰਸਦੇ ਆ। ਫਿਰ ਜਿਹੜਾ ਜਿੰਦਾ ਬਚਦਾ ਆ ਉਹ ਜੇਲ੍ਹ 'ਚ ਬੈਠਾ ਰੋਂਦਾ ਆ, ਪਛਤਾਉਂਦਾ ਆ, ਪਰ ਕੁਛ ਨਹੀਂ ਕਰ ਸਕਦਾ। ਫਿਰ ਗੁੱਸੇ ਨੇ ਕੀ ਸਵਾਰਿਆ ਕਿਸੇ ਦਾ? ਬਹੁਤ ਗੁੱਸਾ ਆ ਕੇ ਨਿਆਣੇ ਆਪਣੇ ਘਰੋਂ ਭੱਜ ਜਾਂਦੇ ਆ, ਘਰ ਛੱਡ ਕੇ ਚਲੇ ਜਾਂਦੇ ਆ। ਤੇ ਜਦੋਂ ਬਾਹਰ ਜਾ ਕੇ ਉਹਨਾਂ ਨੂੰ ਰਹਿਣ ਨੂੰ ਨਹੀਂ ਲੱਭਦਾ, ਖਾਣ ਨੂੰ ਨਹੀਂ ਲੱਭਦਾ, ਲੋਕੀ ਇੱਜ਼ਤ ਵਾਲੀਆਂ ਨਜ਼ਰਾਂ ਨਾਲ ਉਹਨਾਂ ਵੱਲ ਨਹੀਂ ਦੇਖਦੇ, ਤਰ੍ਹਾਂ ਤਰ੍ਹਾਂ ਦੀਆਂ ਬੋਲੀਆਂ ਸੁਣਨੀਆਂ ਪੈਂਦੀਆਂ, ਦੁਨੀਆ ਦੀ ਦਰਿੰਦਗੀ ਝੱਲਣੀ ਪੈਂਦੀ ਆ, ਫੇਰ ਪਛਤਾਵੇ ਬਿਨਾਂ ਹੋਰ ਕੁਛ ਵੀ ਪੱਲੇ ਨਹੀਂ ਪੈਂਦਾ।
ਕਈ ਵਾਰੀ ਅਸੀਂ ਬਹੁਤ ਕਾਹਲੇ ਹੋ ਜਾਂਦੇ ਆ ਗੁੱਸੇ ਦੇ ਵਿੱਚ। ਇੱਕ ਵਾਰੀ ਦੀ ਗੱਲ ਆ, ਇੱਕ ਛੋਟਾ ਜਿਹਾ ਬੱਚਾ, ਉਹਦੇ ਡੈਡੀ ਨੇ ਨਵੀਂ ਕਾਰ ਲਈ ਤੇ ਉਸ ਕਾਰ ਦੇ ਉੱਤੇ ਬੱਟਾ ਲੈ ਕੇ ਕੁਝ ਲਿਖ ਰਿਹਾ ਸੀ। ਤੇ ਜਦੋਂ ਉਹਦੇ ਡੈਡੀ ਨੇ ਉਹਦੇ ਹੱਥ ਵਿੱਚ ਦੇਖਿਆ ਵੱਟਾ ਆ ਤੇ ਬੱਟੇ ਨਾਲ ਨਵੀਂ ਕਾਰ ਉੱਤੇ ਲਿਖ ਰਿਹਾ ਆ, ਤੇ ਉਹਦੇ ਡੈਡੀ ਨੂੰ ਬਹੁਤ ਗੁੱਸਾ ਚੜਿਆ। ਉਹਨੇ ਨਿਆਣੇ ਨੂੰ ਬਾਹੋਂ ਫੜਿਆ, ਇੰਨੀ ਜ਼ੋਰ ਦੀ ਚਪੇੜ ਮਾਰੀ ਵੀ ਉਹ ਨਿਆਣਾ ਜਦੋਂ ਡਿੱਗਾ ਤੇ ਕਿਸੇ ਇੱਟ ਪੱਥਰ ਤੇ ਉਹਦਾ ਸਿਰ ਲੱਗਾ, ਨਿਆਣਾ ਖਤਮ ਹੋ ਗਿਆ। ਤੇ ਜਦੋਂ ਕਾਰ ਉੱਤੇ ਦੇਖਿਆ, ਲਿਖਿਆ ਕੀ ਸੀ? ਆਈ ਲਵ you ਪਾਪਾ। ਹੁਣ ਉਸ ਪਿਓ ਕੋਲੇ ਪਛਤਾਉਣ ਤੋਂ ਬਿਨਾ ਹੋਰ ਕੁਝ ਵੀ ਨਹੀਂ ਸੀ। ਉਹਨੇ ਦੇਖਿਆ ਨਹੀਂ ਵੀ ਇਹ ਬੱਚਾ ਆ, ਇਹਦੀ ਉਮਰ ਕੀ ਆ, ਉਹਨੇ ਦੇਖਿਆ ਨਹੀਂ ਵੀ ਇਹ ਕਰ ਕੀ ਰਿਹਾ ਆ, ਬਸ ਕ੍ਰੋਧ ਇੰਨਾ ਹਾਵੀ ਹੋ ਗਿਆ। ਕਈ ਵਾਰੀ ਅਸੀਂ ਬਹੁਤ ਕਾਹਲੇ ਹੁੰਨੇ ਆ ਕ੍ਰੋਧ ਕਰਨ ਦੇ ਵਿੱਚ, ਬਿਨਾਂ ਸੋਚਿਆ ਅਸੀਂ ਰਿਐਕਟ ਕਰ ਦਿੰਨੇ ਆ, ਜਿਹੜਾ ਸਾਡੀ ਜ਼ਿੰਦਗੀ ਦੇ ਵਿੱਚ ਇੰਨਾ ਵੱਡਾ ਨੁਕਸਾਨ ਲੈ ਆਉਂਦਾ ਆ ਜਿਹਦੀ ਭਰਪਾਈ ਮੁੜ ਕੇ ਕਦੀ ਵੀ ਹੁੰਦੀ ਨਹੀਂ। ਇਸ ਲਈ ਅੱਜ ਪਰਮੇਸ਼ਵਰ ਦਾ ਵਚਨ ਸਾਨੂੰ ਐਡਵਾਂਸ ਵਿੱਚ ਵਾਰਨਿੰਗ ਦੇ ਰਿਹਾ ਆ ਕਿ ਦੁਨੀਆ ਉੱਤੇ ਕ੍ਰੋਧ ਦਾ ਆਤਮਾ ਹਾਵੀ ਹੋਣ ਵਾਲਾ ਆ। ਸੱਚੀ ਦੁਸ਼ਟ ਆਤਮਿਆਂ ਦਾ ਕੰਮ ਬਹੁਤ ਵਧਣ ਵਾਲਾ ਆ। ਇਸ ਵਾਰੀ ਬਹੁਤ ਲੋਕਾਂ ਨੂੰ ਲੱਗਦਾ ਆ ਕਿ ਜੋ ਫਰਾਂਸ ਵਿੱਚ ਹੋਇਆ ਉਹ ਓਲੰਪਿਕ ਗੇਮਸ ਦੀ ਓਪਨ ਸੈਰੇਮਨੀ ਸੀ, ਪਰ ਸਿਰਫ ਆਤਮਿਕ ਅੱਖਾਂ ਤੇ ਬੁੱਧ ਵਾਲੇ ਲੋਕੀ ਜਾਣਦੇ ਆ ਉਹ ਓਲੰਪਿਕ ਗੇਮਸ ਦੀ ਸੈਰੇਮਨੀ ਨਹੀਂ ਸੀ, ਦੁਨੀਆ ਉੱਤੇ ਖੇਡੇ ਜਾਣ ਵਾਲੀ ਸ਼ੈਤਾਨੀ ਗੇਮ ਦੀ ਓਪਨਿੰਗ ਸੈਰੇਮਨੀ ਹੋਈ ਆ।
ਉਸ ਓਪਨ ਸੈਰੇਮਨੀ ਦੇ ਵਿੱਚ ਦਿਖਾਇਆ ਗਿਆ ਸੀ ਪ੍ਰਭੂ ਦੀ ਮੇਜ਼ ਦਾ ਅਪਮਾਨ। ਉਸ ਓਪਨ ਸੈਰੇਮਨੀ ਦੇ ਵਿੱਚ ਦਿਖਾਇਆ ਗਿਆ ਸੀ the king of darkness, ਹਨੇਰੇ ਦਾ ਰਾਜਾ ਸਵਾਰ ਹੋ ਕੇ ਆ ਰਿਹਾ ਆ। ਇਹ ਦੇਖਣ ਵਾਲਿਆਂ ਲਈ ਤਮਾਸ਼ੇ ਦੀਆਂ ਚੀਜ਼ਾਂ ਸੀ, ਪਰ ਕਹਿੰਦੇ ਹੁੰਦੇ ਸਮਝਦਾਰ ਨੂੰ ਇਸ਼ਾਰਾ ਹੀ ਕਾਫੀ ਆ। ਇਹ ਆਤਮਿਕ ਦੁਨੀਆ ਵਿੱਚੋਂ ਸਾਡੇ ਲਈ ਇੱਕ ਅਲਾਰਮ ਭੇਜਿਆ ਗਿਆ ਜਿਹੜਾ ਸ਼ਰੇਆਮ ਸਾਰਿਆਂ ਦੇ ਸਾਹਮਣੇ ਵੱਜਿਆ, ਕਿਉਂਕਿ ਬੁੱਕ ਆਫ ਰੈਵਲੇਸ਼ਨ ਦੇ ਵਿੱਚ ਲਿਖਿਆ ਆ, ਪ੍ਰਕਾਸ਼ਿਤ ਦੀ ਕਿਤਾਬ ਦੇ ਵਿੱਚ, ਵੀ ਉਹ ਹਨੇਰੇ ਦਾ ਰਾਜਾ ਤੁਰਿਆ ਆਉਂਦਾ ਆ ਘੋੜੇ ਤੇ ਸਵਾਰ ਹੋ ਕੇ, ਤੇ ਉਹਦੇ ਪਿੱਛੇ ਸੈਨਾ ਆ ਪਤਾਲ ਦੀ। ਤੇ ਜੇ ਅਸੀਂ ਆਤਮਿਕ ਅੱਖਾਂ ਨਾਲ ਦੇਖੀਏ ਤੇ ਡਿਵਾਈਨ ਵਿਜ਼ਡਮ ਦੇ ਨਾਲ, ਆਤਮਿਕ ਬੁੱਧ ਨਾਲ ਆਪਾਂ ਸੋਚੀਏ, ਫਿਰ ਸਿੱਧਾ ਹੀ ਸਮਝ ਆਉਂਦਾ ਕਿ ਇਹ ਸਾਈਨ ਕੀ ਸੀਗਾ। ਜੇ ਹਨੇਰੇ ਦਾ ਰਾਜਾ ਆਉਂਦਾ ਤੇ ਉਹਦੇ ਪਿੱਛੇ ਕਿਹੜੀ ਚੀਜ਼ ਆ ਰਹੀ ਆ? ਪਤਾਲ ਦੀ ਸੈਨਾ ਵੀ ਆ ਰਹੀ ਆ। ਮਤਲਬ ਕਿ ਦੁਸ਼ਟ ਆਤਮਿਆਂ ਦੀਆਂ ਫੌਜਾਂ। ਹਰ ਚੀਜ਼ ਸਾਨੂੰ ਇੱਕ ਨਿਸ਼ਾਨ ਦੇ ਰਹੀ ਆ। ਆਉਣ ਵਾਲੇ ਸਮੇਂ 'ਚ ਕੀ ਹੋਣ ਵਾਲਾ ਆ, ਹਰ ਚੀਜ਼ ਨਿਸ਼ਾਨ ਦਿੰਦੀ ਆ। ਹਨੇਰੀ ਆਉਣ ਤੋਂ ਪਹਿਲਾਂ ਅਸਮਾਨ ਦਾ ਰੰਗ ਬਦਲ ਜਾਂਦਾ ਆ, ਉਹ ਨਿਸ਼ਾਨ ਨਜ਼ਰ ਆਉਣ ਲੱਗ ਜਾਂਦਾ ਕਿ ਹਨੇਰੀ ਆਉਣ ਵਾਲੀ ਆ। ਬਾਰਿਸ਼ ਆਉਣ ਤੋਂ ਪਹਿਲਾਂ ਅਸਮਾਨ ਦੇ ਤੌਰ ਤਰੀਕੇ ਬਦਲ ਜਾਂਦੇ ਆ, ਉਹਦਾ ਰੰਗ ਬਦਲ ਜਾਂਦਾ, ਹਵਾਵਾਂ ਬਦਲ ਜਾਂਦੀਆਂ ਆ, ਪਤਾ ਲੱਗ ਜਾਂਦਾ ਕਿ ਬਾਰਿਸ਼ ਆਉਣ ਵਾਲੀ ਆ। ਬਾਹਰਲੇ ਮੁਲਕਾਂ ਵਿੱਚ, ਕੈਨੇਡਾ, ਅਮਰੀਕਾ ਵਰਗੇ ਮੁਲਕਾਂ ਦੇ ਵਿੱਚ ਜੇ ਬਹੁਤ ਠੰਡ ਪੈਣ ਵਾਲੀ ਹੋਵੇ ਤੇ ਉੱਥੋਂ ਦੇ ਜਿਹੜੇ ਨੇਟਿਵ ਲੋਕੀ ਆ, ਜਿਹੜੇ ਉੱਥੋਂ ਦੇ ਰਹਿਣ ਵਾਲੇ ਪੁਰਾਣੇ ਲੋਕੀ ਆ, ਉਹ ਕਹਿੰਦੇ ਵੀ ਇੱਥੇ ਘੋੜਿਆਂ ਦੇ ਉੱਤੇ ਵਾਲ ਬਹੁਤ ਆ ਜਾਂਦੇ ਆ, ਉਹਨਾਂ ਦੀ ਫਰ ਜਿਹੜੀ ਆ ਉਹ ਵੱਡੀ ਹੋ ਜਾਂਦੀ ਆ। ਉਹ ਤੋਂ ਸਾਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ ਕਿ ਇਹਨਾਂ ਸਿਆਲਾਂ ਵਿੱਚ ਠੰਡ ਬਹੁਤ ਜ਼ਿਆਦਾ ਪੈਣੀ ਆ। ਹਰ ਚੀਜ਼ ਕੁਦਰਤ ਵਿੱਚ ਹੋਣ ਵਾਲੇ ਬਦਲਾਵ ਨੂੰ, ਆਉਣ ਵਾਲੇ ਸਮੇਂ ਨੂੰ ਬਿਆਨ ਕਰਦੀ ਆ।
ਸਿਰਫ ਸਮਝਣ ਵਾਲਾ ਮਨ ਹੋਣਾ ਚਾਹੀਦਾ ਤੇ ਵੇਖਣ ਵਾਲੀਆਂ ਅੱਖਾਂ ਹੋਣੀਆਂ ਚਾਹੀਦੀਆਂ। ਇਸੇ ਲਈ ਬਾਰ-ਬਾਰ ਵਚਨ ਦੇ ਵਿੱਚ ਲਿਖਿਆ, ਜਿਹਦੇ ਕੰਨ ਆ ਉਹ ਸੁਣੇ ਕਿ ਆਤਮਾ ਕਲੀਸਿਆ ਨੂੰ ਕੀ ਆਖਦਾ ਆ। ਕੰਨ ਤਾਂ ਸਾਰਿਆਂ ਨੂੰ ਹੀ ਲੱਗੇ ਆ, ਪਰ ਉਹ ਕੰਨ ਜਿਹੜੇ ਆਤਮਾ ਦੇ ਆ, ਉਹਨਾਂ ਕੰਨਾਂ ਦੇ ਨਾਲ ਸੁਣੋ ਵੀ ਜੋ ਕਿਹਾ ਜਾ ਰਿਹਾ ਆ ਉਹਦਾ ਅਸਲੀ ਅਰਥ ਕੀ ਨਿਕਲਦਾ ਆ। ਇਸ ਲਈ ਚਾਹੇ ਤੁਸੀਂ ਸਾਹਮਣੇ ਬਹਿ ਕੇ ਵਚਨ ਨੂੰ ਸੁਣ ਰਹੇ ਆ ਜਾਂ ਤੁਸੀਂ ਘਰਾਂ ਵਿੱਚ ਬੈਠੇ ਇਸ ਪ੍ਰਚਾਰ ਨੂੰ ਸੁਣ ਰਹੇ ਆ, ਅੱਜ ਪਰਮੇਸ਼ਵਰ ਦਾ ਵਚਨ ਅਰਥਾਤ ਪਰਮੇਸ਼ਵਰ ਦਾ ਆਤਮਾ ਸਾਨੂੰ ਇਹ ਵਾਰਨਿੰਗ ਭੇਜਦਾ ਆ, ਆਪਣੇ ਅੰਦਰੋਂ ਗੁੱਸਿਆਂ ਨੂੰ ਖਤਮ ਕਰੋ, ਆਪਣੇ ਗੁੱਸੇ ਨੂੰ ਕੰਟਰੋਲ ਕਰੋ, ਬਹੁਤ ਇਮੋਸ਼ਨਲ ਨਾ ਹੋਇਆ ਕਰੋ, ਕਿਉਂਕਿ ਜਜ਼ਬਾਤ ਜਜ਼ਬਾਤੀ ਬੰਦਾ ਜਿਹੜਾ ਆ, ਜਿਹਦੇ ਅੰਦਰ ਜਜ਼ਬਾਤ ਜ਼ਿਆਦਾ ਹਾਵੀ ਹੋ ਜਾਂਦੇ ਆ, ਉਹ ਬੰਦਾ ਵੱਡਾ ਨੁਕਸਾਨ ਕਰਵਾ ਲੈਂਦਾ ਆ। ਕੋਸ਼ਿਸ਼ ਕਰੋ ਜਿੰਨਾ ਪੀਸ ਆਫ ਮਾਈਂਡ ਰਹਿ ਸਕਦੇ, ਜਿੰਨਾ ਸ਼ਾਂਤ ਮਨ ਰਹਿ ਸਕਦਾ ਆ, ਆਪਣੇ ਮਨ ਨੂੰ ਸ਼ਾਂਤ ਰੱਖਣ ਦੀ ਕੋਸ਼ਿਸ਼ ਕਰੋ, ਕਿਉਂਕਿ ਸ਼ਾਂਤ ਮਨ ਤੰਦਰੁਸਤੀ ਦਿੰਦਾ ਆ। ਸ਼ਾਂਤ ਮਨ ਨਾਲ ਕੀਤੀ ਹੋਈ ਪ੍ਰਾਰਥਨਾ ਦਾ ਉੱਤਰ ਆਉਂਦਾ ਆ। ਸ਼ਾਂਤ ਮਨ ਨਾਲ ਖਾਧਾ ਹੋਇਆ ਭੋਜਨ ਤੁਹਾਡੀ ਸਿਹਤ ਤੇ ਚੰਗਾ ਅਸਰ ਕਰਦਾ ਆ। ਸ਼ਾਂਤੀ ਨਾਲ ਕੀਤੀ ਹੋਈ ਗੱਲ ਜਿਹੜੀ ਆ ਸਮੱਸਿਆ ਦਾ ਹੱਲ ਕੱਢਦੀ ਆ। ਸ਼ਾਂਤੀ ਨਾਲ ਸੁਣਿਆ ਹੋਇਆ ਵਚਨ ਸਾਡੀ ਜ਼ਿੰਦਗੀ ਵਿੱਚ ਕੰਮ ਕਰਦਾ ਆ। ਕਿਸੇ ਵੀ ਤਰੀਕੇ ਨਾਲ ਜਦੋਂ ਤੁਸੀਂ ਆਪਣੇ ਹਰੇਕ ਫੀਲਡ ਵਿੱਚ, ਹਰ ਖੇਤਰ ਵਿੱਚ ਸ਼ਾਂਤੀ ਨੂੰ ਰੱਖਦੇ ਆ, ਤੁਹਾਡਾ ਫਾਇਦਾ ਹੀ ਹੁੰਦਾ ਆ। ਪਰ ਜਿੱਥੇ ਵੀ ਗੁੱਸਾ ਆ, ਬਾਣੀ ਦੱਸਦੀ ਆ, ਉੱਥੇ ਧਰਮ ਟਿਕਦਾ ਨਹੀਂ। ਕਈ ਧਰਮ ਦੇ ਨਾਂ ਤੇ ਹੀ ਗੁੱਸਾ ਜ਼ਾਹਿਰ ਕਰਦੇ ਆ, ਪਰ ਜਿੱਥੇ ਗੁੱਸਾ ਆ ਉੱਥੇ ਧਰਮ ਨਹੀਂ। ਜਿੱਥੇ ਲਾਲਚ ਆ ਉੱਥੇ ਪਾਪ ਆ, ਤੇ ਜਿੱਥੇ ਮਾਫੀ ਆ ਉੱਥੇ ਪਰਮੇਸ਼ਵਰ ਆਪ ਆ। ਹਾਲੇਲੂਇਆ।
ਸੋ ਅੱਜ ਤੋਂ ਲਾ ਕੇ ਆਪਾਂ ਸਾਰਿਆਂ ਨੇ ਇਸ ਕੋਸ਼ਿਸ਼ ਵਿੱਚ ਲੱਗੇ ਰਹਿਣਾ ਆ ਵੀ ਜਦੋਂ ਵੀ ਗੁੱਸਾ ਆਉਣ ਨੂੰ ਕਰਦਾ ਆ, ਉਦੋਂ ਆਪਾਂ ਪ੍ਰਾਰਥਨਾ ਦੇ ਵਿੱਚ ਚਲੇ ਜਾਣਾ ਜਾਂ ਕੋਈ ਪਰਮੇਸ਼ਵਰ ਦਾ ਸ਼ਾਂਤੀ ਵਾਲਾ ਵਚਨ ਜਿਹੜਾ ਆ ਉਹਨੂੰ ਬੋਲਣਾ ਸ਼ੁਰੂ ਕਰ ਦੇਣਾ ਆ। ਪ੍ਰਭੂ ਯੀਸੂ ਮਸੀਹ ਜਦੋਂ ਇਸ ਸੰਸਾਰ ਤੋਂ ਉਠਾਏ ਜਾ ਰਹੇ ਸੀ ਤੇ ਉਹਨਾਂ ਨੇ ਕਿਹੜੀ ਆਸ਼ੀਸ਼ ਬੋਲੀ ਸੀ ਲੋਕਾਂ ਉੱਤੇ? ਮੈਂ ਆਪਣੀ ਸ਼ਾਂਤੀ ਤੁਹਾਨੂੰ ਦਿੰਦਾ ਆ। ਹਾਲੇਲੂਇਆ। ਸੋ ਕਿਹੜੀ ਸ਼ਾਂਤੀ ਦਿੱਤੀ ਸਾਨੂੰ ਪਰਮੇਸ਼ਵਰ ਨੇ? ਯਿਸੂ ਮਸੀਹ ਵਾਲੀ ਸ਼ਾਂਤੀ। ਅੰਦਾਜ਼ਾ ਨਹੀਂ ਲਾ ਸਕਦੇ ਉਹ ਸ਼ਾਂਤੀ ਕਿੰਨੀ ਵੱਡੀ ਸ਼ਾਂਤੀ ਆ। ਮੂੰਹ ਤੇ ਥੁੱਕਿਆ ਜਾ ਰਿਹਾ ਪਰ ਸ਼ਾਂਤੀ ਕਾਇਮ ਆ। ਗਾਲਾਂ ਕੱਢੀਆਂ ਜਾ ਰਹੀਆਂ, ਸ਼ਾਂਤੀ ਕਾਇਮ ਆ। ਲਾਮੇ ਮਿਹਣੇ ਦਿੱਤੇ ਜਾ ਰਹੇ, ਸ਼ਾਂਤੀ ਕਾਇਮ ਆ। ਪਿੰਡਾ ਛੈਂਟਿਆਂ ਨਾਲ ਛੰਨੀ ਛੰਨੀ ਕਰ ਦਿੱਤਾ, ਸ਼ਾਂਤੀ ਕਾਇਮ ਆ। ਜ਼ਖਮੀ ਪਿੰਡੇ ਉੱਤੇ ਸਲੀਬ ਝੁਕਾ ਦਿੱਤੀ, ਫੇਰ ਵੀ ਸ਼ਾਂਤੀ ਖਰਾਬ ਨਹੀਂ ਹੋਈ, ਸ਼ਾਂਤੀ ਭੰਗ ਨਹੀਂ ਹੋਈ। ਕਿੱਲ ਠੋਕ ਦਿੱਤੇ ਹੱਥਾਂ ਵਿੱਚ, ਕੰਡਿਆਂ ਦਾ ਤਾਜ ਪਾ ਦਿੱਤਾ ਸਿਰ ਉੱਤੇ, ਪਰ ਸ਼ਾਂਤੀ ਕਾਇਮ ਰਹੀ। ਸਲੀਬੀ ਮੌਤ ਦਿੱਤੀ ਗਈ, ਪਾਣੀ ਮੰਗਣ ਤੇ ਸਿਰਕਾ ਦਿੱਤਾ ਗਿਆ, ਸ਼ਾਂਤੀ ਭੰਗ ਨਹੀਂ ਹੋਈ। ਤਰ੍ਹਾਂ ਤਰ੍ਹਾਂ ਦੀਆਂ ਬੋਲੀਆਂ ਬੋਲੀਆਂ ਗਈਆਂ, ਸਲੀਬ ਉੱਤੇ ਟੰਗੇ ਹੋਏ ਪ੍ਰਭੂ ਯੀਸੂ ਮਸੀਹ ਦੇ ਵਸਤਰ ਪਾੜੇ ਗਏ, ਸ਼ਾਂਤੀ ਭੰਗ ਨਹੀਂ ਹੋਈ। ਤੇ ਜਦੋਂ ਸਵਰਗ ਨੂੰ ਜਿੰਦਾ ਉਠਾਏ ਗਏ ਪ੍ਰਭੂ ਯੀਸੂ ਮਸੀਹ, ਤੇ ਪ੍ਰਭੂ ਯੀਸੂ ਮਸੀਹ ਨੇ ਕੀ ਕਿਹਾ? ਮੈਂ ਆਪਣੀ ਸ਼ਾਂਤੀ ਤੁਹਾਨੂੰ ਦਿੰਦਾ ਹਾਂ। ਇਹ ਵਰਡ ਕਦੇ ਅਸੀਂ ਸੋਚਿਆ ਹੀ ਨਹੀਂ ਵੀ ਪ੍ਰਭੂ ਯੀਸੂ ਮਸੀਹ ਸਾਨੂੰ ਕੀ ਕਹਿ ਗਏ ਆ। ਅਸੀਂ ਇਹਨੂੰ ਬਹੁਤ ਹਲਕਾ ਕਰਕੇ ਲਿਆ ਆ, ਪਰ ਇਹ ਬਹੁਤ ਹੈਵੀ ਬਲੇਸਿੰਗ ਆ ਤੇ ਹੈਵੀ ਡਿਊਟੀ ਆ, ਬਹੁਤ ਭਾਰੀ ਬਰਕਤ ਆ ਤੇ ਬੜੀ ਵੱਡੀ ਜ਼ਿੰਮੇਵਾਰੀ ਦੇ ਗਏ ਉਹ ਇੰਨਾ ਕਹਿ ਕੇ। ਉਹਦੇ ਕਹਿਣ ਦਾ ਮਤਲਬ ਸੀ ਜੇ ਤੁਹਾਡੇ ਮੂੰਹ ਤੇ ਕੋਈ ਸ਼ਰੇਆਮ ਥੁੱਕ ਵੀ ਦਵੇ ਤੇ ਤੁਹਾਡੀ ਸ਼ਾਂਤੀ ਕਾਇਮ ਰਵੇ।
ਤੁਹਾਨੂੰ ਕੋਈ ਸਤਾਵੇ ਤੇ ਤੁਹਾਡੀ ਸ਼ਾਂਤੀ ਕਾਇਮ ਰਵੇ। ਤੁਹਾਡੇ ਕੋਈ ਕੱਪੜੇ ਵੀ ਪਾੜ ਦੇਵੇ ਤੇ ਤੁਹਾਡੀ ਸ਼ਾਂਤੀ ਨੂੰ ਫਰਕ ਨਾ ਪਵੇ। ਤੁਹਾਨੂੰ ਕੋਈ ਗਾਲਾਂ ਕੱਢ ਦੇਵੇ, ਤੁਹਾਡੇ ਸਿਰ ਉੱਤੇ ਕੰਡਿਆਂ ਦਾ ਤਾਜ ਵੀ ਪਾ ਦੇਵੇ, ਕੋਈ ਤੁਹਾਡੇ ਉੱਤੇ ਦੋਸ਼ ਲਾ ਦੇਵੇ, ਇੱਥੋਂ ਤੱਕ ਕਿ ਮਾਰਨ ਤੱਕ ਦੀ ਨੌਬਤ ਵੀ ਆ ਜਾਵੇ, ਪਰ ਤੁਹਾਡੀ ਸ਼ਾਂਤੀ ਕਾਇਮ ਰਹੇ। ਉਹਨੇ ਕਿਹਾ ਮੈਂ ਤੁਹਾਨੂੰ ਉਹ ਸ਼ਾਂਤੀ ਦਿੰਨਾ ਆ, ਮਤਲਬ ਕਿ ਜਿਹੜੀ ਮੇਰੇ ਅੰਦਰ ਬਣੀ ਰਹੀ ਉਹ ਤੁਹਾਡੇ ਅੰਦਰ ਵੀ ਬਣੀ ਰਵੇ। ਤੇ ਸਤਾਉਣ ਵਾਲਿਆਂ ਲਈ ਜਾਂਦਿਆਂ ਜਾਂਦਿਆਂ ਕੀ ਕਿਹਾ ਪ੍ਰਭੂ ਨੇ? ਹੇ ਪਿਤਾ, ਇਹਨਾਂ ਨੂੰ ਮਾਫ ਕਰ, ਕਿਉਂ ਜੋ ਇਹ ਨਹੀਂ ਜਾਣਦੇ ਇਹ ਕੀ ਕਰਦੇ ਆ। ਸਤਾਉਣ ਵਾਲਿਆਂ ਲਈ ਆਪਣੇ ਸਵਰਗੀ ਪਿਤਾ ਦੇ ਅੱਗੇ ਪ੍ਰਾਰਥਨਾ ਕੀਤੀ ਆ ਕਿ ਪ੍ਰਭੂ ਇਹਨਾਂ ਨੂੰ ਵਿਚਾਰਿਆਂ ਨੂੰ ਪਤਾ ਹੀ ਨਹੀਂ ਹੈ ਕੀ ਕਰਨ ਡਏ ਆ, ਮਾਫ ਕਰ ਦੀਂ ਇਹਨਾਂ ਨੂੰ। ਤੇ ਜਿਨ੍ਹਾਂ ਦੀ ਮਾਫੀ ਦੀ ਸਿਫਾਰਿਸ਼ ਯਿਸੂ ਮਸੀਹ ਜੀ ਕਰ ਦੇਣ, ਉਹ ਤਾਂ ਮਾਫ ਹੋ ਗਏ, ਉਹ ਤਾਂ ਬਖਸ਼ੇ ਗਏ। ਹਾਲੇਲੂਇਆ। ਤੇ ਸਾਡੀ ਤਾਂ ਮਾਫੀ ਦੇ ਲਈ ਪ੍ਰਭੂ ਯਿਸੂ ਮਸੀਹ ਸਲੀਬ ਉੱਤੇ ਹੀ ਚੜ੍ਹ ਗਏ, ਤਾਂ ਆਪਾਂ ਸਾਰੇ ਮਾਫ ਕੀਤੇ ਹੋਏ ਆ। ਹਾਲੇਲੂਇਆ, ਹਾਲੇਲੂਇਆ। ਤੇ ਅੱਜ ਤੋਂ ਲਾ ਕੇ ਇਸ ਸ਼ਬਦ ਨੂੰ, ਇਸ ਵਚਨ ਨੂੰ ਆਪਣਾ ਤਕੀਆ ਕਲਾਮ ਬਣਾ ਲਓ, ਭਾਵ ਆਪਣੀ ਆਦਤ ਬਣਾ ਲਓ ਕਿ ਥੋੜੇ ਥੋੜੇ ਚਿਰਾਂ ਬਾਅਦ ਇਹ ਚੇਤਾ ਆਉਂਦਾ ਰਵੇ, ਪ੍ਰਭੂ ਯਿਸੂ ਮਸੀਹ ਦੀ ਸ਼ਾਂਤੀ ਮੇਰੇ ਅੰਦਰ ਬਣੀ ਰਵੇ, ਪ੍ਰਭੂ ਯਿਸੂ ਮਸੀਹ ਦੀ ਸ਼ਾਂਤੀ ਮੇਰੇ ਅੰਦਰ ਬਣੀ ਰਵੇ। ਜਦੋਂ ਵੀ ਤੁਹਾਨੂੰ ਕ੍ਰੋਧ ਆਉਣ ਲੱਗਦਾ ਆ, ਉਦੋਂ ਹੀ ਇਹ ਬੋਲਣਾ ਸ਼ੁਰੂ ਕਰ ਦੇਣਾ, ਪ੍ਰਭੂ ਯਿਸੂ ਮਸੀਹ ਦੀ ਸ਼ਾਂਤੀ ਮੇਰੇ ਅੰਦਰ ਬਣੀ ਰਵੇ। ਜਦੋਂ ਤੁਸੀਂ ਕਹਿਣਾ ਸ਼ੁਰੂ ਕਰ ਦੇਣਾ, ਫਿਰ ਉਹਦੀ ਸ਼ਾਂਤੀ ਤੁਹਾਡੇ ਅੰਦਰ ਕਾਇਮ ਹੋ ਜਾਣੀ ਆ ਤੇ ਉਹਦੀ ਸ਼ਾਂਤੀ ਨੇ ਕੰਮ ਕਰਨਾ ਸ਼ੁਰੂ ਕਰ ਦੇਣਾ ਆ। ਫਿਰ ਸਾਰਾ ਕ੍ਰੋਧ ਤੁਹਾਡੇ ਅੰਦਰੋਂ ਖਤਮ ਹੋ ਜਾਣਾ ਆ। ਹਾਲੇਲੂਇਆ।